ਨੀ ਕਿਰਨ।
ਹਾਂਜੀ ਮੰਮੀ।
ਚਾਹ ਧਰਤੀ ਹੋ?
ਹਾਂਜੀ ਹਾਂਜੀ, ਚਾਹ ਧਰਤੀ ਆ, ਬਸ ਥੋੜੇ ਕੁ ਭਾਂਡੇ ਹੈਗੇ ਆ, ਉਹ ਮੈਂ ਸਾਫ਼ ਕਰ ਲਵਾਂ।
ਤੇ ਖੇ ਸਵਾਹ ਧਰੀ ਹੋ? ਆ ਤੈਨੂੰ ਮੈਂ ਕਦੋਂ ਦਾ ਕਿਹਾ ਆ, ਪੁਸ਼ਪਿੰਦਰ ਨੇ ਤੇ ਸੁਰਜੀਤ ਕੌਰ ਭੈਣ ਜੀ ਨੇ ਆਣਾ ਹੈ, ਤੇ ਘੱਟੋ ਘੱਟ ਚਾਹ ਤੇ ਤੈਨੂੰ ਮੈਂ ਕਿਹਾ ਸੀ ਘੰਟਾ ਹੋ ਗਿਆ ਤੇਰੀ ਤੇ ਚਾਹ ਦਾ ਪਾਣੀ ਧਰਿਆ ਹੀ ਤੂੰ।
ਕੀ ਹੋਇਆ? ਪਰ ਹਜੇ ਮੰਮੀ ਉਹ ਆਏ ਨਹੀਂ ਨਾ, ਮੈਂ ਕਿਹਾ ਚੱਲ ਜਦੋਂ ਆ ਜਾਣਗੇ, ਤੁਹਾਨੂੰ ਪਤਾ ਵਾ ਤੇ ਹੈਗਾ ਵਾ, ਉਹ ਨਵਾਂ ਮਸਾਲਾ ਬਣਾਇਆ ਨਾ, ਉਹ 'ਚ ਜ਼ਿਆਦਾ ਟਾਈਮ ਨਹੀਂ ਲੱਗਦਾ।
ਤੂੰ ਜਿੱਲਣ ਆ। ਨੀ ਮੇਰੀ ਗੱਲ ਸੁਣ, ਆ ਨਵੇਂ ਸੂਟ ਘਰੇ ਹੀ ਪਾ ਕੇ ਬਹਿ ਜਾਨੀ ਆ।
ਹਾਂ, ਉਹ ਇਹ ਕਹਿ ਰਹੇ ਸੀਗੇ ਕਿ ਅੱਜ ਆਪਾਂ ਚੱਲਦੇ ਆ ਘੁੰਮਣ, ਤੇ ਮੈਂ ਕਿਹਾ ਮੈਂ ਫਟਾਫਟ ਕੰਮ ਮੁਕਾ ਕੇ ਨਾ ਤੇ
ਬਸ ਆਹ ਕੰਮ ਨੂੰ ਤੂੰ ਬੜੀ ਸ਼ੇਰ ਆ, ਘੁੰਮਣ ਫਿਰਨ ਨੂੰ ਤੂੰ ਸ਼ੇਰ ਆ। ਆ ਕਹਿ ਦੋ ਸੀ ਰਸੋਈ ਹੋਦੀ ਭਾਂਡਿਆਂ ਨਾਲ ਭਰੀ ਪਈ ਐ, ਨੀ ਤੈਨੂੰ ਵੇਖਦਾ।
ਹੁਣੇ ਧੋ ਦਿੰਨੀ ਆ ਨਾ ਮੈਂ।
ਨਹੀਂ, ਹੁਣੇ ਧੋ ਦੇਣੀ ਆ ਤੇ ਕੱਪੜੇ ਬਦਲ ਕੇ ਨਹੀਂ ਧੋ ਸਕਦੀ ਹੈ? ਇਹ ਜਦੋਂ ਘਰੋਂ ਬਾਹਰ ਜਾਣਾ ਹੋਵੇ ਤੇ ਉਦੋਂ ਧੋਣਾ ਹੁੰਦਾ, ਪਾਣਾ ਹੁੰਦਾ ਸੂਟ। ਤੇ ਨਾਲੇ ਮੇਰੀ ਗੱਲ ਸੁਣ, ਆ ਨਵੇਂ ਸੂਟ ਤੂੰ ਮਿੰਟ ਦੀ ਮਿੰਟ ਪਾਣੀ, ਬਾਅਦ ਚ ਧੋਣ ਵਾਸਤੇ ਸੁੱਟ ਦੇਣੀ ਆ। ਆ ਸਾਬਣ ਸਰਫ ਨਹੀਂ ਲੱਗਦਾ ਹੈਗਾ? ਐਵੇਂ ਹੀ ਕਰੀ ਰਹਿੰਦੀ ਆ। ਇੱਕ ਸੂਟ ਨੂੰ ਘੱਟੋ ਘੱਟ ਪੰਜ ਵਾਰੀ ਚਲਾਇਆ ਕਰ, ਫੇਰ ਆ ਕੇ ਪਾਊਡਰ ਪਾ ਕੇ ਤਹਿ ਲਾ ਕੇ ਰੱਖ ਦਿਆ ਕਰ।
ਪੰਜ ਵਾਰੀ ਮੰਮੀ?
ਆਹੋ।
ਤੁਸੀਂ ਤੇ ਕਹਿੰਦੇ ਸੀਗੇ ਕਿ ਇੱਕ ਵਾਰੀ ਜਿਹੜਾ ਕੱਪੜਾ ਪਾ ਲਈਦਾ ਦੁਬਾਰਾ ਨਹੀਂ ਪਾਈਦਾ।
ਚੱਲ ਕੋਈ ਗੱਲ ਨਹੀਂ, ਕਹਿ ਤਾ ਹੋਊਗਾ ਕਿਸੇ ਸਾਹਮਣੇ ਮੈਂ। ਐਵੇਂ ਹੀ ਕਰਦੀ ਆ, ਤੈਨੂੰ ਮੈਂ ਦੱਸਾਂ। ਰਮਾਨਾ ਕੰਮ ਕਰ, ਚਾਹ ਬਣਾ ਕੇ ਛੇਤੀ ਲੈ ਕੇ ਆ।
ਅੱਛਾ, ਤੇ ਨਾਲ ਕੀ ਦੇਣਾ ਉਹਨਾਂ ਨੂੰ ਖਾਣ ਵਾਸਤੇ?
ਬੂੰਦੀ, ਹੋਰ ਕੀ ਦੇਣੀ ਆ?
ਅੱਛਾ।
ਬੂੰਦੀ ਸ਼ੱਕਰ ਭਰੀ ਦੇ ਕੇ।
ਠੀਕ ਆ, ਮੈਂ ਕਿਹਾ ਕੋਈ ਸਮੋਸੇ ਤੇ ਨਹੀਂ ਮੰਗਾਣੇ?
ਹਾਂ, ਕੋਈ ਗੱਲ ਨਹੀਂ, ਮੰਗਵਾ ਲਾਂਗੇ ਜੇ ਸਮੋਸਿਆਂ ਦੀ ਵੀ ਲੋੜ ਪਈ ਤਾਂ। ਸਮੋਸੇ ਨਹੀਂ ਮੰਗਵਾਣੇ ਹੈਗੇ। ਤੇ ਮੇਰੀ ਗੱਲ ਸੁਣ ਲੈ, ਬਾਹਰ ਜਾਣ ਤੋਂ ਪਹਿਲਾਂ ਆਟਾ ਗੁੰਨ ਕੇ ਜਾਵੀਂ।
ਆਟਾ ਆ ਕੇ ਗੁੰਨਣਾ ਕਿ ਸ਼ਾਮੀ ਖਾਣੀ ਨਾ ਰੋਟੀ ਆਪਾਂ ਤੇ।
ਆਹੋ। ਕਿਉਂ, ਹੁਣ ਗੁੰਝੇਗੀ, ਕੀ ਹੋ ਜਾਊਗਾ? ਸ਼ਾਮ ਨੂੰ ਤੂੰ ਕਹੀਂ ਮੈਂ ਥੱਕੀ ਆਈ, ਮੇਰੇ ਕੋਲ ਹੁੰਦਾ ਨਹੀਂ ਹੈਗਾ।
ਨਹੀਂ।
ਦੂਜੀ ਗੱਲ, ਗਾਜਰਾਂ ਕੱਟ ਦੀਆਂ ਈ?
ਹਾਂਜੀ, ਉਹ ਫਰਿੱਜ 'ਚ ਲਾਤੀਆਂ ਮੈਂ ਕੱਟ ਕੇ ਨਾ, ਪੋਲੀਥੀਨ 'ਚ ਪੈਕ ਕਰਕੇ ਲਾਤੀਆਂ ਅੰਦਰ।
ਤੇ ਮਟਰ?
ਮਟਰ ਵੀ ਮੰਮੀ, ਲਸਣ ਵੀ ਛਿੱਲ ਕੇ ਫਰੀਜ਼ਰ 'ਚ ਲਾਤਾ ਮੈਂ।
ਸਾਰਾ ਕੁਝ ਫ੍ਰੀਜ਼ਰ 'ਚ ਹੀ ਲਾਇਆ ਕਰ, ਕਿਸੇ ਦਿਨ ਇਹ ਨਾ ਹੋਵੇ ਸੱਸ ਨੂੰ ਵੀ ਫ੍ਰੀਜ਼ਰ 'ਚ ਹੀ ਲਾ ਦਵੇਂ।
ਨਹੀਂ ਨਹੀਂ, ਉਹ ਕਹਿੰਦੇ ਨਾ ਕਿ ਖਰਾਬ ਨਹੀਂ ਹੁੰਦੀਆਂ ਚੀਜ਼ਾਂ, ਤਾਂ ਕਰਕੇ ਮੈਂ ਫਰਿੱਜ।
ਦਾਦੀ ਅੱਜ ਕੱਲ ਸਬਜ਼ੀ ਸਾਜਾ ਸਵਾਦ ਨਹੀਂ ਬਣਨ ਡਈ। ਮੈਨੂੰ ਰਾਤੀ ਤੇਰੇ ਪਾਪਾ ਕਹਿਣ ਡੇ ਸੀ ਕਿਸੇ ਕੰਮ ਦੀ ਸਬਜ਼ੀ ਨਹੀਂ ਬਣੀ, ਸਾਰਾ ਕੁਝ ਤੇ ਚੁੱਕ ਕੇ ਫ੍ਰਿਜ 'ਚ ਲਾਈ ਜਾਂਦੀਆਂ ਜੇ, ਤਾਜ਼ੀ ਕੱਢਿਆ ਕਰ ਖਾ। ਕੰਮ ਚੋਰ ਨਾ ਹੋਵੇ ਤਾਂ ਐਵੇਂ ਜਦੋਂ ਵੇਖੋ ਦੂਜੇ ਦਿਨ ਤੁਰ ਪੰਨੀ, ਦੂਜੇ ਦਿਨ ਤੁਰ ਪੰਨੀ ਆ। ਆ ਹੁਣ ਕਦੋਂ ਦੀ ਗੈਸ ਫੂਕਣ ਡਈ ਆ?
ਚਾਹ ਬਣਾਉਂਦੀ ਨਾ ਤਾਂ।
ਚਾਹ ਬਣਨ ਡਈ ਆ, ਚਾਹ ਉੱਥੇ ਹੀ ਲੈ ਆਵੀਂ। ਗੱਲਾਂ ਮਾਰੀ ਜਾਂਦੀ ਹੁੰਨੀ ਬਹੁਤੀਆਂ, ਤੈਨੂੰ ਮੈਂ ਦੱਸਾਂ।
ਹੋਰ ਤੇ ਨਹੀਂ ਕੋਈ ਆਇਆ?
ਜਦੋਂ ਬੰਦੇ ਨੇ ਕਿਤੇ ਜਾਣਾ ਹੁੰਦਾ ਉਦੋਂ ਕੱਪੜੇ ਪਾਉਂਦਾ ਇਸ ਤਰ੍ਹਾਂ ਦੇ ਤੁਰਨ ਲੱਗਿਆ।
ਹਾਂਜੀ ਮੰਮੀ, ਉਹ ਨਾ
ਸੱਤੀ ਸਵੇਰੇ ਕੱਪੜੇ ਤਿਆਰ ਹੋ ਕੇ ਬਹਿ ਜਾਂਦੀ ਆ।
ਨਹੀਂ, ਉਹ ਪਤਾ ਕੀ ਆ, ਤੁਹਾਨੂੰ ਪਤਾ ਤੇ ਹੈਗਾ ਵਾ ਇਹ ਆਉਣ ਹੀ ਵਾਲੇ ਆ, ਤਾਂ ਕਰਕੇ ਮੈਂ ਕਿਹਾ ਮੈਂ ਰੈਡੀ ਹੋ ਜਾਂਦੀ ਆ।
ਆਉਣ ਵਾਲੇ ਆ, ਚੁੰਨੀ ਵੀ ਪ੍ਰੈਸ ਕਰਵਾਈ ਹੋਣੀ ਆ।
ਹਾਂਜੀ ਹਾਂਜੀ।
ਆਹੋ, ਕੱਲੀ ਦੇ 30 ਰੁਪਈਏ ਕੱਲੀ ਦੇ ਤੇਰੇ ਬਣਦੇ ਆ।
ਐਵੇਂ ਨਾਲੇ ਨਵੀਆਂ ਚੀਜ਼ਾਂ ਨਾ ਘਰ ਲਾ ਕੇ ਬਿਹਾ ਕਰ, ਪੁਰਾਣੀਆਂ ਲਾਇਆ ਕਰ। ਬਾਹਰ ਅੰਦਰ ਵਾਸਤੇ ਹੋਰ ਤੇ ਘਰ ਵਾਸਤੇ ਹੋਰ ਹੁੰਦੀਆਂ। ਟਿਪ ਟੋਪ ਹੋ ਕੇ ਬਹਿ ਜਾਨੀ ਆ। ਚੱਲ ਛੇਤੀ ਕਰ, ਆਟਾ ਗੁੰਨ ਜਾ ਤੇ ਉਹ ਭਾਂਡੇ ਵਿਹਲੇ ਕਰਕੇ ਦੋ ਭਾਂਡਿਆਂ ਨੂੰ ਹੱਥ ਮਾਰ ਜਾ। ਚਾਹ ਵਧੀਆ ਬਣਾ ਕੇ ਲੈ ਕੇ ਆਵੀਂ, ਉਧਰ ਹੀ ਲੈ ਆਵੀਂ, ਬੈਠੀਆਂ ਹੋਈਆਂ ਉਧਰੋਂ।
ਠੀਕ ਆ ਮੰਮੀ।
ਆਹੋ, ਤੇ ਸਿਰ ਢੱਕ ਕੇ ਆਵੀਂ, ਐਵੇਂ ਨਾ ਆਵੀਂ।
ਮੰਮੀ ਨਾ ਕੋਈ ਹਾਲ ਨਹੀਂ ਹੈ, ਕਿਤਨਾ ਬੋਲਦੇ ਆ, ਇਤਨਾ ਬੋਲਣਾ ਚਾਹੀਦਾ ਵਾ? ਮੈਂ ਹੀ ਹੈਗੀ ਆ ਜਿਹੜੀ ਸੁਣ ਜਾਂਦੀ ਆ, ਦੂਜਿਆਂ ਨੂੰ ਤੇ ਬੜੇ ਦਿੰਦੇ ਲੈਕਚਰ ਤੇ।
ਆ ਸਾਨੂੰ ਵੇਲਾ ਬਿਠਾ ਕੇ ਚਲੇ ਗਈ ਐ ਤੇ ਹਜੇ ਤੱਕ ਆਪ ਆਈ ਨਹੀਂ ਜਸਵੀਰ।
ਆਹੋ, ਮੈਂ ਵੀ ਵੇਖਣੀ ਵੀ ਆ, ਕਿੰਨਾ ਟਾਈਮ ਹੋ ਗਿਆ। ਸਾਨੂੰ ਕਹਿੰਦੀ ਬੈਠੋ, ਮੈਂ ਆਨੀ ਆ।
ਆਹੋ, ਪਤਾ ਕਿਹੜੇ ਕੰਮਾਂ ਨੂੰ ਲੱਗ ਪਈ ਆ।
ਹਾਂ।
ਹਾਂ, ਆਵਾਜ਼ ਮਾਰੀਆਂ ਨੀ ਤੈਨੂੰ?
ਮਾਰ ਲਓ ਫਿਰ।
ਨੀ ਭੈਣਾ, ਆਵਾਜ਼ ਕੀ ਮਾਰਨੀ ਆ, ਮੈਂ ਤੇ ਆ ਗਈ ਆ।
ਆ ਗਈ ਆ।
ਆ ਗਈ ਆ।
ਦੱਸੋ, ਕੀ ਗੱਲ ਹੋਈ ਆ?
ਹਾਂ।
ਓਹ, ਕੀ ਗੱਲ ਹੋਈ ਆ?
ਕੀ ਬੜੀ ਸਾਹ ਸਾਹ ਹੀ ਹੋਈ ਆ, ਕੀ ਹੋਇਆ ਈ?
ਨਾ ਨਾ, ਕੁਝ ਨਹੀਂ, ਸਾਹ ਕਾਹਦਾ। ਹਾਂ, ਦੱਸ ਭੈਣਾ, ਕੀ ਗੱਲ ਹੋਈ? ਕਾਹਦੇ ਫੋਨ ਕਰੀ ਜਾਂਦੀਆਂ ਸੀ ਮੈਨੂੰ ਤੇ ਮੈਂ
ਨੀ ਇਹਦੇ ਘਰ ਨਾ ਲੜਾਈ ਬੜੀ ਹੋਈ ਓ। ਨੂੰਹਾਂ ਦੀ, ਆਹੋ, ਨੂੰਹਾਂ ਦੀ।
ਕਿਹੜੀ ਗੱਲੋਂ?
ਨੂੰਹਾਂ ਨਾਲ, ਕੰਮ ਤੋਂ ਹੀ, ਹੋਰ ਕੀ ਕਿੱਥੋਂ ਹੋਣਾ।
ਨੀ ਭੈਣ, ਨੂੰਹਾਂ ਮੇਰੀਆਂ ਕੀ ਹੈ, ਕੰਮ ਹੀ ਨਹੀਂ ਕੋਈ ਕਰਦੀਆਂ। ਜੇ ਮੈਂ ਉਹਨੂੰ ਕਹਿੰਦੀ ਹਾਂ ਕਿ ਚੱਲ ਸਵੇਰੇ ਉੱਠ ਕੇ, ਕੀ ਨਾਂ ਲੈਂਦੇ ਨੇ, ਨਹਾ ਧੋ ਕੇ ਧੂਪ ਅਗਰਬੱਤੀ ਕਰ ਜਾਂ ਕੁਛ ਕਰ, ਨਾ, ਸਵੇਰੇ ਸਵੇਰੇ ਐਂ ਵਧੀਆ ਕੱਪੜੇ ਕੁਪੜੇ ਪਾ ਕੇ ਤੇ ਬਹਿ ਜਾਂਦੀ ਤੇ ਕੋਈ ਇਹਨੂੰ ਕੰਮ ਦਾ ਨਹੀਂ ਕੋਈ ਫਿਕਰ, ਕੋਈ ਕੰਮ ਦਾ ਨਹੀਂ ਇਹਨੂੰ, ਕੋਈ ਕਾਰ ਨਹੀਂ ਇਹਨੂੰ ਕੁਛ। ਤੇ ਮੈਂ ਤੇ ਬੜੀ ਦੁਖੀ ਹੋ ਗਈ ਹੋਈ ਨੂੰਹਾਂ ਦੇ ਹੱਥੋਂ ਤੇ। ਮੇਰਾ ਤੇ ਇੰਨਾ ਬੁਰਾ ਹਾਲ ਹੈ।
ਪਰੇਸ਼ਾਨ ਬੜੀ ਸੀ ਉਹ, ਮੈਨੂੰ ਇਹਨੇ ਫੋਨ ਕੀਤਾ, ਮੈਂ ਕਿਹਾ ਅੱਜ ਜਸਬੀਰ ਵੱਲ ਚੱਲੀਏ, ਉਹਨੂੰ ਪੁੱਛ ਕੇ ਆਈਏ। ਹਾਲ ਤੇ ਵੈਸੇ ਮੇਰੀ ਨੂੰਹ ਦਾ ਵੀ ਇਹੀ।
ਤੇਰੀ ਦਾ ਵੀ ਇਹੋ ਹੀ ਆ?
ਇਹੀ ਹਾਲ ਹੀ, ਕੰਮ ਕਰਦੀ ਹੋਣੀ, 10-10 ਵਜੇ ਸੁੱਤੀ ਉੱਠਦੀ ਉਹ, ਬੱਚਾ ਸੁੱਤਾ ਮੈਂ ਨਾਲ ਹੀ ਸੁੱਤੀ ਰਵਾਂ। ਬਸ ਉਹਨੂੰ ਇਹੀ ਜੇ ਢੇਰ ਭਾਂਡਿਆਂ ਦਾ ਲੱਗਾ ਹੈ ਸਾਰਾ, ਵੀ ਆਪੇ ਦੇਖੇਗੀ, ਮੈਂ ਨਹੀਂ ਉੱਠਾਂਗੀ ਤੇ ਆਪੇ ਸੱਸ ਕਰੇਗੀ ਉਹ।
ਵੇਖੋ ਭੈਣ ਜੀ, ਤੁਹਾਨੂੰ ਮੈਂ ਸਿੱਧੀ ਗੱਲ ਦੱਸਾਂ।
ਨਹੀਂ, ਤੂੰ ਆਪਣੀਆਂ ਸਿੱਧੀਆਂ ਨਾ ਸੁਣਾ, ਮੇਰੀਆਂ ਪੁੱਠੀਆਂ ਗੱਲਾਂ ਸੁਣ।
ਹਾਏ ਹਾਏ ਝਾਈ, ਤੇਰੀਆਂ ਕਿਹੜੀਆਂ ਪੁੱਠੀਆਂ ਗੱਲਾਂ, ਸਿਆਣੀ ਬਿਆਣੀ ਤੂੰ ਹੈਗੀ ਆ। ਹਾਂ, ਦੱਸ ਕੀ ਗੱਲ ਹੈ ਹੁਣ?
ਨੀ ਸਿਆਣੀ ਬਿਆਣੀ ਕੀ ਆ, ਮੈਂ ਤੇ ਹੈਗੀ ਸਿਆਣੀ ਸਿਆਣੀ ਆ। ਆਵੇ ਜਿਹੜੀ ਮੇਰੀ ਨੂੰਹ ਈ, ਸਵੇਰੇ ਉੱਠਦੀ ਓ, ਹੈਂ, ਉੱਠ ਕੇ ਵੇਖ ਕਿੱਡੀ ਭਾਰੀ ਪ੍ਰੈਸ ਹੈਗੀ ਹੈ। ਆਹੋ। ਹੈਂ, ਤੇ ਘਰ ਕੀ ਨਾਲ ਨੇ ਕੱਪੜੇ ਪ੍ਰੈਸ ਕਰੇਗੀ, ਚੁੰਨੀਆਂ ਤੱਕਰ ਘਰ ਕਰਦੀ ਓ। ਇੰਨਾ ਤਾਂ ਹਿਸਾਬ ਲਾ ਲਾ ਕਿ ਸੱਤੀ ਸਵੇਰੇ ਉੱਠ ਕੇ ਤੇ ਬਹਿ ਕੇ ਤੇ ਸੂਟ ਸਾਟ ਪਾ ਕੇ ਤੇ ਐ ਬੈਠ ਕੇ ਤੇ ਐ ਟੈਨਸ਼ਨ ਹੋ ਜਾਏਗੀ। ਉਹਨੂੰ ਕਿਸੇ ਕੰਮ ਦਾ ਨਹੀਂ ਫਿਕਰ, ਕਿਤੇ ਕੁਛ ਨਹੀਂ ਫਿਕਰ। ਜੇ ਮੈਂ ਕਰਾਂ ਤੇ ਕਰਾਂ ਮੈਂ, ਉਹਨੇ ਤੇ ਕੋਈ ਕੰਮ ਨੂੰ ਹੱਥ ਨਹੀਂ। ਜੇ ਮੈਨੂੰ ਕਹਿ ਵੀ ਦੇਵਾਂ ਨਾ ਮਾੜਾ ਮੋਟਾ, ਕੁੜੀਏ ਇਹ ਕੰਮ ਕਰ ਲੈ, ਤੇ ਭੈਣ ਬਹਾਨਾ ਬੁਹਾਨਾ ਕੋਈ ਲਾ ਲੇਗੀ। ਦੱਸ ਹੁਣ ਰੋਜ਼ ਦਿਹਾੜੀ ਲੜਦੀ ਮੈਂ ਚੰਗੀ ਵੀ ਥੋੜੀ ਲੱਗਦੀ ਹਾਂ, ਸਿਆਣੀ ਬਿਆਣੀ। ਮੈਂ ਤੇ ਆਪ ਬੜੀ ਦੁਖੀ ਹੋਈ ਪਈ ਆ।
ਇਹੀ ਹਾਲ ਹੀ ਮੇਰੀ ਨੂੰਹ ਦਾ, ਉਹ ਵੀ ਨਹੀਂ ਕਰਦੀ, ਪਰ ਇਹ ਤਾਂ ਕਹਿੰਦੀ ਨਾ ਪ੍ਰੈਸ ਕਰਦੀ ਹੈ, ਉਹ ਕਹੇਗੀ ਮੇਰੇ ਕੋਲ ਨਹੀਂ ਸਿਆਪਾ ਹੁੰਦਾ, ਬਾਜ਼ਾਰੋਂ ਕਰਾ ਲਓ। ਤੇ ਇੰਨੇ ਪੈਸੇ, 30-30 ਰੁਪਏ ਉਹਦੇ ਸੂਟ ਕੱਲੇ ਹੀ ਦਿਨ ਲੱਗ ਜਾਂਦੇ, 500-500 ਦਾ ਬਿੱਲ ਆਂਦਾ ਈ।
ਮੇਰੀ ਗੱਲ ਸੁਣੋ, ਧਿਆਨ ਨਾਲ ਮੇਰੀ ਗੱਲ ਸੁਣੋ, ਇੱਥੇ ਤੁਸੀਂ ਗਲਤ ਜੇ।
ਤੁਸੀਂ ਨੂੰਹਾਂ ਨੂੰ ਨੂੰਹਾਂ ਬਣਾ ਕੇ ਰੱਖਿਆ, ਉਹਨਾਂ ਨੂੰ ਧੀਆਂ ਬਣਾ ਕੇ ਨਹੀਂ ਰੱਖਿਆ। ਸੁਰਜੀਤ ਭੈਣ ਜੀ।
ਹਾਂਜੀ।
ਤੁਸੀਂ ਮੇਰੇ ਤੋਂ ਕਿੰਨੀ ਉਮਰ ਦੇ ਜੇ? ਇਹ ਗੱਲਾਂ ਤੁਸੀਂ ਸਾਨੂੰ ਸਮਝਾਣੀਆਂ, ਆਪਾਂ ਤੁਹਾਨੂੰ ਸਮਝਾਣ ਡਏ। ਪੁਸ਼ਪਿੰਦਰ ਭੈਣ ਜੀ, ਕੀ ਗੱਲ ਹੈ? ਨੂੰਹਾਂ ਧੀਆਂ ਵੀ ਤੇ ਇਹ ਚਾਹੁੰਦੀਆਂ ਨਾ ਕਿ ਸਾਨੂੰ ਸੱਸਾਂ ਦਾ ਪਿਆਰ ਮਿਲੇ। ਮੇਰੀ ਗੱਲ ਸੁਣ ਲਓ, ਜੇ ਬਾਹਰ ਬਾਜ਼ਾਰੋਂ ਕਰਵਾਉਂਦੀ ਤੇ ਕਰਵਾਉਣ ਦਿਓ। ਮੈਂ ਤੇ ਆਪਣੀ ਨੂੰਹ ਨੂੰ ਕਿਹਾ, ਪੁੱਤ ਤੂੰ ਟਿਪ ਟੌਪ ਰਹਿਣਾ ਹੈਗਾ, ਹਮੇਸ਼ਾ ਐ ਕੱਪੜਾ ਪ੍ਰੈਸ ਕੀਤੇ ਪਾਣਾ। ਮੈਂ ਤਾਂ ਇੱਥੋਂ ਤੱਕ ਉਹਨੂੰ ਕਿਹਾ ਕਿ ਤੂੰ ਚੁੰਨੀਆਂ ਵੀ ਬਾਜ਼ਾਰੋਂ ਪ੍ਰੈਸ ਕਰਵਾਉਣੀਆਂ, ਮੈਂ ਤਾਂ ਘਰ ਲਾਉਣ ਥੋੜਾ ਦੇਣੀ। ਭੈਣ ਜੀ, ਨਿਆਣੀ ਸਿਆਣੀ ਆ, ਥੱਕ ਜਾਂਦੀ ਜਦੋਂ ਕੱਪੜੇ ਪ੍ਰੈਸ ਕਰ, ਨਾਜ਼ੁਕ ਜਿਹੀ ਤੇ ਹੈਗੀ ਆ। ਵੇਖ ਲਓ, ਮੈਂ ਉਹਨੂੰ ਸੁੱਤੀ ਨੂੰ ਕਦੀ ਠਾਇਆ ਨਹੀਂ ਜੇ। ਭਾਵੇਂ ਮੇਰੀ ਕੁੜੀ 9 ਵਜੇ ਉੱਠੇ, ਭਾਵੇਂ ਮੇਰੀ ਕੁੜੀ 12 ਵਜੇ ਉੱਠੇ, ਮੈਂ ਉਹਨੂੰ ਕਦੀ ਸੁੱਤੀ ਰਹਿ। ਉਹਦੇ ਉੱਠਿਆ ਉੱਠਿਆ ਤੇ ਮੈਂ ਕਿੰਨਾ ਕੰਮ ਮੁਕਾ ਲੈਂਦੀ ਹੈਗੀ ਆ। ਪੋਚੇ ਵਾਲੀ ਪੋਚੇ ਲਾ ਜਾਂਦੀ ਆ। ਭੈਣ ਜੀ, ਫੇਰ ਮੈਂ ਆਪਣੇ ਨੂੰਹ ਪੁੱਤ ਨੂੰ ਇੱਕ ਗੱਲ ਕਹੀ ਆ ਕਿ ਪੁੱਤ ਐਸ਼ ਕਰੋ ਜਿੰਨੀ ਤੁਹਾਡੇ ਕੋਲ ਹੁੰਦੀ ਆ।
ਅੱਛਾ।
ਹਾਂ, ਮੈਂ ਨਹੀਂ ਕਦੀ। ਭੈਣ ਜੀ ਵੇਖੋ, ਜੇ ਆਪਾਂ ਨੂੰਹਾਂ ਦਾ ਪਿਆਰ ਲੈਣਾ ਨਾ, ਸਾਨੂੰ ਐਸੇ ਢੰਗ ਨਾਲ ਲੈਣਾ ਚਾਹੀਦਾ। ਮੈਂ ਤਾਂ ਭੈਣ ਜੀ ਵੇਖ ਲਓ, ਆਪਣੀ ਨੂੰਹ ਨੂੰ ਭਾਂਡੇ ਨਹੀਂ ਹਜੇ ਤੱਕ ਮਾਂਜਣ ਦਿੱਤੇ। ਮੈਂ ਕਹਿੰਦੀ, ਪੁੱਤ ਤੂੰ ਨਾ ਭਾਂਡੇ ਮਾਂਜ, ਆ ਤੇਰਾ ਚੂੜਾ ਨਵਾਂ ਨਵਾਂ, ਰੰਗ ਲੱਥ ਜੂਗਾ। ਮੈਂ ਸਾਰਾ ਕੰਮ ਤੇ ਭੈਣ ਜੀ ਆਪ ਕਰਦੀ ਆ। ਆ ਵੇਖ ਲਓ, ਤਾਰ ਭਰੀ ਗੱਡੀ ਕੱਪੜਿਆਂ ਦੀ, ਮੈਂ ਆਪ ਧੋਤੀ ਜੇ।
ਤੇ ਕੁਛ ਨਹੀਂ ਕਰਦੀ ਉਹ?
ਹੈਂ?
ਉਹ ਕੁਛ ਨਹੀਂ ਕਰਦੀ?
ਕਰੇ ਨਾ ਕਰੇ, ਮੈਂ ਨਹੀਂ ਕਰਨ ਦਿੰਦੀ ਉਹਨੂੰ। ਮੈਂ ਤੇ ਕਦੀ ਉਹਨੂੰ ਪੁੱਤਰ ਜੀ, ਧੀ, ਐ ਸੋਨਾ ਕਹਿ ਕੇ ਗੱਲ ਕਰਦੀ ਆ। ਹੈਂ, ਮੈਂ ਤੇ ਕਰਨੀ ਆ, ਮੈਂ ਤਾਂ ਉਹਨੂੰ ਇੰਨਾ ਖੁਸ਼ ਰੱਖਿਆ ਨਾ, ਇੰਨਾ ਖੁਸ਼ ਰੱਖਿਆ ਨਾ, ਮੇਰੇ ਹਿਸਾਬ ਨਾਲ ਉਹ ਆਪਣੇ ਪੇਕੇ ਜਾ ਕੇ ਨਾ ਤਾਰੀਫਾਂ ਕਰਦੀ ਹੋਣੀ ਆ ਕਿ ਇਹੋ ਜਿਹੀ ਮੈਨੂੰ ਰੱਬ ਨੇ ਸੱਸ ਦਿੱਤੀ ਆ।
ਨਹੀਂ, ਸਾਡੇ ਕੋਲ ਨਹੀਂ ਇਹੋ ਜਿਹਾ ਪਿਆਰ ਨਾਲ ਬੋਲਿਆ ਜਾਂਦਾ। ਅਸੀਂ ਤੇ ਗੱਲ ਕਰਨੇ, ਮੂੰਹ ਚੋਂ ਅੱਗ ਹੀ ਨਿਕਲਦੀ ਹੈ ਇਹਨਾਂ ਦੀ ਕਰਤੂਤਾਂ ਵੇਖ ਕੇ, ਜੋ ਕਰਦੀਆਂ, ਗੁੱਸਾ ਹੀ ਵੇਖ ਕੇ ਚੜ੍ਹ ਜਾਂਦਾ। ਇਹ ਕਰਦੀਆਂ ਕੀ ਪਈਆਂ? ਨਹੀਂ, ਅਸੀਂ ਕੋਈ ਠੇਕਾ ਥੋੜੀ ਲਿਆ ਸਾਰੀ ਉਮਰ ਕੰਮ ਕਰਨ ਦਾ।
ਨਹੀਂ, ਤੇਰੇ ਕੋਲ ਕਿਹੜੀ ਗਿੱਦੜ ਸਿੰਗੀ ਹੈਗੀ ਆ? ਸਾਨੂੰ ਦੱਸ ਤੇ ਸਹੀ।
ਮੇਰੇ ਕੋਲ ਭੈਣ ਜੀ ਕੋਈ ਗਿੱਦੜ ਸਿੰਗੀ ਨਹੀਂ ਹੈਗੀ।
ਹਾਂ।
ਮੈਂ ਤੁਹਾਨੂੰ ਦੱਸਾਂ, ਸਿਰਫ ਨੂੰਹਾਂ ਧੀਆਂ ਨੂੰ ਪਿਆਰ ਨਾਲ ਬੋਲੀਦਾ, ਬੇਟਾ ਜੀ ਆਹ ਆ, ਬੇਟਾ ਜੀ ਉਹ ਆ, ਬੇਟਾ ਜੀ, ਬੇਟਾ ਜੀ ਕਰਦੇ ਰਵੋ ਤੇ ਸਾਰਾ ਕੁਝ ਭੈਣ ਜੀ ਠੀਕ ਆ। ਬੱਚਿਆਂ ਨੂੰ ਟਾਈਮ ਦੇਣਾ ਚਾਹੀਦਾ ਹੈ, ਘੁੰਮ ਕੇ ਆਓ, ਬਾਹਰ ਖਾ ਪੀ ਕੇ ਆਓ। ਬੱਚੇ ਦਾ ਦਿਲ ਕਰੇ ਕੰਮ ਕਰ ਲੇ, ਬੱਚੇ ਦਾ ਨਾ ਦਿਲ ਕਰੇ ਨਾ ਕੰਮ ਕਰਕੇ। ਐਸ ਕਰਕੇ ਭੈਣ ਜੀ ਗਲਤੀ ਤੁਹਾਡੀ ਆ। ਨੂੰਹਾਂ ਧੀਆਂ ਨੂੰ ਹਮੇਸ਼ਾ ਪਿਆਰ ਨਾਲ ਬੋਲਣਾ ਚਾਹੀਦਾ।
ਅੱਛਾ।
ਹਾਂ, ਬਿਲਕੁਲ ਪਿਆਰ ਨਾਲ ਬੋਲਣਾ ਚਾਹੀਦਾ।
ਨਹੀਂ, ਐਸਾ ਠੀਕ ਹੋ ਜਾਣਗੇ ਉਹ?
ਲੈ ਭੈਣ ਜੀ, ਵੇਖਿਓ ਤੁਸੀਂ, ਆ ਮੇਰੀ ਹੁਣ ਨੂੰਹ ਚਾਹ ਲੈ ਕੇ ਆਊਗੀ। ਵੇਖਿਓ ਸੀ ਕਿੱਡੀ ਸੋਹਣੀ ਸਾਡੀ, ਕੀ ਕਹਿੰਦੇ ਆ?
ਬੌਂਡਿੰਗ।
ਹਾਂ, ਬੜੀ ਵਧੀਆ ਬੌਂਡਿੰਗ ਆ। ਮੈਂ ਤਾਂ ਪੁੱਤਰ ਜੀ, ਪੁੱਤਰ ਜੀ ਕਹਿੰਦੀ, ਮੇਰੇ ਤੇ ਕਿਤੇ ਜ਼ਬਾਨ ਸੁੱਕਦੀ ਕਿਤੇ ਉਹਨੂੰ ਪੁੱਤਰ ਜੀ, ਪੁੱਤਰ ਜੀ ਕਹਿੰਨੀ ਆ।
ਤੇ ਉਹੀ ਤੇ ਫਿਰ ਮੰਮੀ ਜੀ, ਮੰਮੀ ਜੀ ਕਹਿੰਦੀ ਹੋਣੀ ਹੈ।
ਲੈ, ਕਿਤੇ ਵੇਖੀ ਤੇ ਸੀ ਤੂੰ, ਉਹ ਮੰਮੀ ਜੀ ਕਵੇ ਭਾਵੇਂ ਨਾ ਕਵੇ, ਲੇਕਿਨ ਮੈਂ ਪੁੱਤਰ ਜੀ ਕਹਿੰਨੀ ਆ।
ਅੱਛਾ, ਇਹਦਾ ਮਤਲਬ ਅਸੀਂ ਵੀ ਇੱਕ ਸਕੀਮ ਲੜਾਈਏ।
ਹਾਂ। ਲੈ ਆ, ਲੈ ਆ ਕੁੜੀਏ, ਚਾਹ ਲਿਆਣ ਨਹੀਂ ਡਈ, ਇੰਨਾ ਟਾਈਮ ਲਾਤਾ। ਲੈ ਆ ਪੁੱਤ, ਲੈ ਆ।
ਹਾਂਜੀ ਮੰਮੀ।
ਵੇਖ ਲਓ। ਆ ਜਾ ਪੁੱਤ, ਰੱਖ ਇੱਥੇ।
ਹਾਂਜੀ, ਫੜੋ ਆਂਟੀ ਚਾਹ।
ਕਿੰਨਾ ਸੋਹਣਾ ਮੇਰੀ ਧੀ ਨੂੰ ਲੱਗਣ ਡਿਆ ਸੂਟ, ਕਿੰਨਾ ਜਚਣ ਡਿਆ।
ਆ ਲਓ ਚਾਹ।
ਲਿਆ ਪੁੱਤ।
ਲਿਆ।
ਹੋਰ ਬੇਟਾ ਜੀ, ਤੁਸੀਂ ਘੁੰਮਣ ਜਾਣਾ ਸੀ, ਗਏ ਨਹੀਂ ਅਜੇ ਤੱਕ?
ਬੇਟਾ ਜੀ, ਕੀ ਹੋਇਆ ਮੰਮੀ, ਠੀਕ ਜੇ ਤੁਸੀਂ?
ਹਾਂ, ਇਹ ਆਂਟੀ ਹੋਣੀ ਆਏ ਸੀ, ਨੂੰਹਾਂ ਇਹਨਾਂ ਦੀਆਂ ਤੰਗ ਕਰਦੀਆਂ, ਇਹਨਾਂ ਨੂੰ ਅਕਲ ਹੀ ਨਹੀਂ ਹੈਗੀ। ਮੈਂ ਇਹਨਾਂ ਨੂੰ ਕਿਹਾ, ਮੈਨੂੰ ਪੁੱਛ ਕੇ ਵੇਖੋ ਮੈਂ ਆਪਣੀ ਨੂੰਹ ਨੂੰ ਕਿਸ ਤਰ੍ਹਾਂ ਰੱਖਿਆ, ਜਾਂ ਮੇਰੀ ਨੂੰਹ ਨੂੰ ਪੁੱਛੋ ਕਿੰਨਾ ਵਧੀਆ ਰੱਖਿਆ।
ਹਾਂਜੀ, ਮੈਂ ਤੁਹਾਨੂੰ ਦੱਸਦੀ ਇਹਨਾਂ ਨੇ ਮੈਨੂੰ ਕਿੰਨਾ ਵਧੀਆ।
ਹਾਂ, ਮੈਂ ਭੈਣ ਜੀ ਇਹਨੂੰ 12 ਵਜੇ ਤੋਂ ਪਹਿਲਾਂ ਕਦੀ ਉਠਾਇਆ ਹੀ ਨਹੀਂ, ਹੈ ਨਾ ਪੁੱਤ?
ਆਂਟੀ ਜੀ।
ਹਾਂ ਪੁੱਤਰ, ਮੈਂ ਭੈਣ ਜੀ ਰੋਟੀ ਵੀ ਇਹਨੂੰ ਅੰਦਰ ਬੈੱਡ ਤੇ ਬੈਠੀ ਹੁੰਦੀ, ਮੈਂ ਉੱਥੇ ਰੋਟੀ ਦਿੰਨੀ ਆ, ਹੈ ਨਾ ਪੁੱਤਰ ਜੀ?
ਮੈਂ ਨਾ ਤੁਹਾਨੂੰ
ਮੈਂ ਤਾਂ ਭੈਣ ਜੀ ਕਦੀ ਇਹਨੂੰ ਕੱਪੜੇ ਵੀ ਨਹੀਂ ਧੋਣ ਦਿੱਤੇ।
ਅੱਛਾ।
ਹਾਂ, ਆ ਹੁਣੇ ਮੈਂ ਗਈ ਸੀ ਨਾ ਕਮਰੇ 'ਚ, ਚਾਹ ਮੈਂ ਧਰ ਕੇ ਆਈ, ਲੱਗੀ ਸੀ ਧਰਨ, ਮੈਂ ਕਿਹਾ ਪੁੱਤ ਮੈਂ ਬਣਾਨੀ ਆ। ਮੈਂ ਤਾਂ ਭੈਣ ਜੀ ਬੱਚਿਆਂ ਨੂੰ ਇੱਕੋ ਗੱਲ ਕਰਨੀ ਹੁੰਨੀ ਆ ਕਿ ਐਸ਼ ਕਰੋ। ਕਿਉਂ ਪੁੱਤਰ ਜੀ?
ਮੰਮੀ ਤੁਸੀਂ
ਮੈਂ ਤੇ ਭੈਣ ਜੀ ਇਹਨੂੰ ਕੰਨੀ ਹੁੰਨੀ ਆ, ਤੂੰ ਪੇਕੇ ਜਾ ਜਿੰਨਾ ਜਾਣਾ।
ਓ ਮਾਈ ਗੌਡ। ਅੱਛਾ।
ਹਾਂ।
ਇਹਦਾ ਮਤਲਬ ਅਸੀਂ ਵੀ ਇਹ ਸਕੀਮ ਲੜਾਈ ਹੈ।
ਕਰੀਏ।
ਹੈ ਨਾ?
ਇਸ ਤਰ੍ਹਾਂ ਹੀ ਕਰੋ, ਘਰ ਵੇਖਿਓ ਕਿੰਨਾ ਖੁਸ਼ੀ ਨਾਲ ਵੇਖਿਓ ਤੁਸੀਂ। ਇਹ ਮੇਰੀ ਨੂੰਹ ਜਦੋਂ ਤੁਰਦੀ ਹੈ ਨਾ, ਮੈਂ ਹੱਥ ਰੱਖਦੀ ਆਪਣੇ।
ਅੱਛਾ।
ਮੈਂ ਹੱਥ ਰੱਖ ਦਿੰਨੀ ਆ।
ਤੇ ਇੱਥੇ ਪੈਰ ਰੱਖਦੀ ਹੋਣੀ ਆ ਆਪਣੇ।
ਹਾਂ, ਰੱਖਦੀ ਭੈਣ ਜੀ ਪੈਰ, ਪੁੱਛੋ ਇਹਨੂੰ, ਹੈ ਨਾ ਪੁੱਤ, ਹੈ ਨਾ?
ਆਂਟੀ ਜੀ।
ਮੈਂ ਪੁੱਤ ਤੈਨੂੰ ਕੰਨੀ ਹੁੰਨੀ ਨਾ।
ਨਹੀਂ, ਬਸ ਕਰ। ਕੀ ਪੁੱਤ ਪੁੱਤ ਲਾਈ ਆ?
ਆਪਾਂ ਅੰਦਰ ਜਾ ਕੇ ਗੱਲ ਕਰਦੇ।
ਉਹ ਕੋਈ ਅੰਦਰ ਅੰਦਰ ਗੱਲ ਨਹੀਂ ਕਰਨੀ, ਮੈਂ ਗੱਲ ਕਰਦੀ ਆ। ਆਂਟੀ ਕੀ ਕਹਿੰਦੇ ਸੀ ਤੁਹਾਨੂੰ?
ਆ ਕਹਿੰਦੀ ਮੈਂ ਤੇ ਹੱਥਾਂ ਤੇ ਨੂੰਹ ਪੁੱਤ ਪੁੱਤ ਕਰਦੀ ਆ।
ਮੈਂ ਪੁੱਤ ਪੁੱਤ ਕਰਦੀ ਆ
ਉਹ ਤੁਹਾਡੇ ਸਾਹਮਣੇ।
ਹੈ ਨਾ ਪੁੱਤਰ, ਤੁਹਾਡੇ ਸਾਹਮਣੇ ਵੀ ਉਹਦੇ ਕਹਿਣ ਦਾ ਮਤਲਬ ਆ ਕਿ ਮੈਂ ਤੁਹਾਡੇ ਸਾਹਮਣੇ ਵੀ ਪੁੱਤ ਪੁੱਤ ਕਰਨ ਡਈ, ਹੈ ਨਾ ਪੁੱਤ?
ਚੁੱਪ ਕਰਨਾ ਕਿ ਬਾਹਰ ਮੈਂ ਮਾਈਕ ਲੈ ਕੇ ਤੇ ਤੁਹਾਡੀ ਸਾਰੀ ਕਰਾਂ? ਆਂਟੀ, ਮੇਰੀ ਗੱਲ ਸੁਣੋ ਤੁਸੀਂ।
ਹਾਂ, ਦੱਸ।
ਕੀ ਕਹਿੰਦੇ? ਕੱਪੜੇ ਧੋਂਦੀ?
ਹਾਂ ਹਾਂ ਪੁੱਤ, ਕੱਪੜੇ।
ਕੱਪੜੇ?
ਕਹਿੰਦੇ ਮੈਂ ਧੋਤੇ।
ਇਹ ਤੇ ਇੰਨਾ ਢੇਰ ਲਾ ਕੇ ਰੱਖ ਦਿੰਦੀ ਆ ਕੱਪੜਿਆਂ ਦਾ। ਚੱਲ ਅੱਲਾ ਫੜ, ਮਾਰ, ਧੋ, ਕਰ। ਕੀ ਕਿਹਾ? ਭਾਂਡੇ ਨਹੀਂ ਮੈਨੂੰ ਧੋਣ ਦਿੰਦੀ, ਚੂੜਾ ਖਰਾਬ ਹੋ ਜਾਣਾ। ਇੰਨਾ ਢੇਰ ਮੈਂ ਮਾਂਜ ਕੇ ਆਈ ਆ, ਜਾਣਾ ਸੀਗਾ ਮੈਂ ਘੁੰਮਣ ਵਾਸਤੇ, ਨਾਲ ਹੀ ਪਿੱਸੂ ਪੈ ਗਏ ਕਿ ਹੱਲ ਲੈ ਮੇਰੇ ਮੁੰਡੇ ਨੂੰ ਲੈ ਕੇ ਤੇ ਨਿਕਲ ਚੱਲੀ ਆ ਘੁੰਮਣ। ਘੁੰਮਣ ਉਹ ਛੱਡ ਪਰਾਂ, ਘੁੰਮਣ ਦਾ ਕੋਈ ਟਾਈਮ ਆ? ਟਾਈਮ ਹੁੰਦਾ ਰੋਟੀ ਪਾਣੀ ਬਣਾ ਕੇ ਜਾ। ਕੀ ਕਹਿੰਦੀ ਸੀ ਹੋਰ, ਕੀ ਕਹਿੰਦੀ ਸੀ?
ਪੇਕੇ ਮੈਂ ਰੋਜ਼ ਭੇਜ ਦਿੰਦੀ ਆ।
ਪੇਕੇ 6 ਮਹੀਨੇ ਹੋ ਗਏ ਮੈਨੂੰ, ਮੈਂ ਪੇਕੇ ਨਹੀਂ ਗਈ। ਜਦੋਂ ਪੇਕਿਓਂ ਫੋਨ ਆਵੇ ਨਾ ਮੇਰੀ ਮੰਮੀ ਦਾ, ਪਤਾ ਕੀ, ਚੁੱਪ ਕਰ, ਪਤਾ ਕੀ ਕਹੇਗੀ? ਲੈ ਪੁੱਤ, ਪੇਕੇ ਜਾ ਕੇ ਕੀ ਕਰਨਾ ਵਾ?
ਮੈਂ ਕਹਾਂਗੀ
ਪੇਕੇ ਕੋਈ ਜਾਣ ਵਾਲਾ? ਤੇ ਆਪਣੀਆਂ ਧੀਆਂ ਨੂੰ ਤੇ ਰੋਜ਼ ਫੋਨ ਕਰ ਕਰ ਸੱਦੀ ਜਾਊਗੀ। ਤੇ ਕੀ ਕਿਹਾ ਸੀ ਹੋਰ?
ਕਹਿੰਦੀ 12 ਵਜੇ ਸੁੱਤੀ ਉੱਠਦੀ, ਮੈਂ ਕਮਰੇ 'ਚ ਹੀ ਰੋਟੀ ਪਾਣੀ ਦਿੰਨੀ ਆ।
ਰਾਤ ਦੇ 12 ਵਜੇ ਤੱਕ ਤੇ ਮੈਂ ਰਸੋਈ 'ਚ ਲੱਗੀ ਰਹਿੰਦੀ ਆ। ਕਿਹੜੀ ਮੈਂ 12 ਵਜੇ ਤੱਕ ਸੁੱਤੀ ਉੱਠਦੀ ਆ? ਸਵੇਰੇ 5 ਵਜੇ ਜਾਂ, ਕੀ ਕਹਿੰਦੇ, ਟੀਵੀ 'ਚ ਨਾ, ਟੀਵੀ ਪੂਰੀ ਫੁੱਲ ਆਵਾਜ਼ ਕਰ ਦੇਗੀ ਤਾਂ ਕਿ ਅੰਦਰੋਂ ਮੈਂ ਉੱਠ ਕੇ ਬਾਹਰ ਆ ਜਾਵਾਂ। ਤੇ ਜੇ ਮੈਂ ਫੇਰ ਵੀ ਨਾ ਬਾਹਰ ਆਈ, ਕੁਰਸੀਆਂ ਭੰਨੀ ਜਾਣੀਆਂ। ਤੇ ਜੇ ਮੈਂ ਫੇਰ ਵੀ ਬਾਹਰ ਨਹੀਂ ਆਈ, ਫੋਨ ਲਾ ਲੈਣਾ ਕੰਨ ਨੂੰ, ਹੈਲੋ, ਹਾਂ ਭੈਣੇ, ਕੀ ਹਾਲ ਆ? ਇਹ ਸਾਰਾ ਕੁਛ ਤੇ ਕਰਦੇ, ਇਹ ਤੁਹਾਨੂੰ ਮੱਤ ਦੇ ਦਿੰਦੇ ਆ। ਕੀ ਹੋਰ ਕਹਿੰਦੇ ਸੀ?
ਦੇਣ ਡਈ, ਕਹਿੰਦੀ ਕਹਿੰਦੀ ਜਾਂਦੀ ਵੇ ਘਰੋਂ ਤੇ ਤਲੀਆਂ ਆਪਣੀਆਂ ਵਿਛਾਨੀ ਆ।
ਕੱਪੜੇ। ਕਿਹੜੀਆਂ ਤਲੀਆਂ? ਅੱਜ ਤੱਕ ਤੇ ਤਲੀਆਂ ਨਹੀਂ ਵਿਛਾਂਦੇ, ਥੱਲੇ ਕੰਡੇ ਵਿਛਾ ਦਿੰਦੇ ਆ। ਤਲੀਆਂ ਵਿਛਾਂਦੇ। ਹੋਰ ਕੀ ਕਹਿੰਦੇ ਸੀਗੇ? ਆਹ ਸੂਟ ਕੀ ਕਹਿੰਦੇ, ਰੋਜ਼ ਪ੍ਰੈਸ ਕਰਕੇ?
ਨਵਾਂ ਪਾਇਆ, ਪ੍ਰੈਸ ਕੀਤਾ ਆ।
ਹੁਣੇ ਕੀ ਕਹਿ ਕੇ ਆਏ ਸੀ ਮੈਨੂੰ? ਮੈਨੂੰ ਆਂਦੇ, ਚੁੱਪ ਕਰ।
ਮੈਂ ਕਹਿ ਕੇ ਆਈ ਸੀ।
ਮੈਨੂੰ ਆਂਦੇ ਕਿ ਆਹ ਜਿਹੜਾ ਸੂਟ ਆ ਨਾ, ਇਹ ਨਾ ਰੋਜ਼ ਨਹੀਂ ਪਾਣਾ, ਇੱਕ ਸੂਟ ਨੂੰ 5 ਦਿਨ ਲੰਘਾਣੇ ਆ, ਪਾਊਡਰ ਛਿੜਕ ਕੇ ਪਾ ਲਿਆ ਕਰ। ਤੇ ਪ੍ਰੈਸ ਨੂੰ ਪਤਾ ਕਿੰਨੇ ਪੈਸੇ ਲੱਗਦੇ ਆ? ਆਹ ਚੁੰਨੀ ਕਿਉਂ ਪ੍ਰੈਸ ਕਰਾ ਲਈ? ਹੋਰ ਕੀ ਕਹਿੰਦੇ ਸੀ? ਮੈਂ ਆਪਣੀ ਨੂੰਹ ਨੂੰ ਤਿਆਰ ਸ਼ਿਆਰ ਹੋ ਕੇ ਕਹਿੰਦੀ ਆ ਕਿ ਰਿਹਾ ਕਰ।
ਟਿਪ ਟੌਪ ਹੋਇਆ ਕਰ ਸਵੇਰੇ ਸਵੇਰੇ।
ਜੇ ਕਿਤੇ ਮੈਂ ਟਿਪ ਟੌਪ ਹੋ ਜਾਵਾਂ, ਪੁੱਛੋ ਇਹਨਾਂ ਨੂੰ, ਪੁੱਛੋ ਇਹਨਾਂ ਨੂੰ ਕੀ ਕਰਦੇ ਆ। ਜੇ ਅੱਜ ਜਿਵੇਂ ਮੈਂ ਟਿਪ ਟੌਪ ਹੋਈ ਨਾ, ਪਤਾ ਲੱਗਾ ਮੁੰਡੇ ਨਾਲ ਘੁੰਮਣ ਜਾਣਾ ਵਾ। ਇਹ ਕੋਈ ਘੁੰਮਣ ਦਾ ਟਾਈਮ ਆ? ਤੁਹਾਨੂੰ ਤੇ ਘੁੰਮਣ ਤੋਂ ਸਿਵਾ ਹੋਰ ਕੋਈ ਕੰਮ ਨਹੀਂ ਆ। ਦੂਜੇ ਦਿਨ ਹੀ ਨਿਕਲੀਆਂ ਰਹਿੰਦੀਆਂ ਜੇ ਤੁਸੀਂ। ਹੋਰ ਤੁਹਾਨੂੰ ਕੋਈ ਘਰ ਦਾ ਫਿਕਰ ਹੈ ਕਿ ਨਹੀਂ? ਜੇ ਘਰ ਦਾ ਫਿਕਰ ਨਾ ਹੋਵੇ, ਤੁਸੀਂ ਵੇਖੋ, ਆਹ ਵੇਖੋ ਚੂੜਾ ਮੇਰਾ ਕੀ ਕਰਤਾ ਰੰਗ।
ਖਰਾਬ, ਮਹਿੰਦੀ ਤੇ ਲੱਥ ਗਈ ਤੇਰੀ।
ਮਹਿੰਦੀ ਤੇ ਲੱਥ ਗਈ ਸਾਰੀ।
ਮਹਿੰਦੀ ਤੇ ਤੇਰੀ ਲੱਥ ਹੀ ਗਈ ਹੈ ਸਾਰੀ।
ਭਾਂਡੇ ਧੋ ਧੋ ਕੇ, ਧੋ ਧੋ ਕੇ ਬੁਰਾ ਹਾਲ ਹੋ ਗਿਆ ਮੇਰਾ। ਮੈਂ ਕੀ ਸੋਚਿਆ ਸੀਗਾ, ਤੇ ਇਹ ਤੁਹਾਨੂੰ ਮੱਤਾਂ ਦੇਂਦੇ ਆ। ਕਦੀ ਮੱਤ ਇਹਨਾਂ
ਆ ਮੂੰਹ ਬੰਦ ਕਰ।
ਕੀ ਮੂੰਹ ਬੰਦ ਕਰਾਂ? ਬਾਹਰ ਤੁਸੀਂ ਕੁਝ ਹੋਰ ਜੇ ਤੇ ਘਰ ਦੇ ਵਿੱਚ ਕੁਝ ਹੋਰ ਜੇ। ਜਿਸ ਤਰ੍ਹਾਂ ਤੁਸੀਂ ਇਹਨਾਂ ਨਾਲ ਗੱਲਾਂ ਕਰਨ ਦੇ ਸੀ ਨਾ, ਉਸ ਤਰ੍ਹਾਂ ਹੀ ਘਰ ਵਿੱਚ ਰਹੋ, ਉਸ ਤਰ੍ਹਾਂ ਹੀ ਮੇਰੇ ਨਾਲ ਬੋਲੋ। ਕਦੀ ਪਿਆਰ ਨਾਲ ਮੈਨੂੰ ਬੋਲਿਆ ਵੀ ਆ ਤੁਸੀਂ ਕਿ ਧੀਏ ਆ ਜਾ, ਆਹ ਕੰਮ ਕਰ ਲਈਏ, ਇਕੱਠੇ ਕਰ ਲਈਏ? ਕਦੀ ਵੀ ਪਿਆਰ ਨਾਲ ਨਹੀਂ ਬੋਲਿਆ। ਉਹ ਤੇ ਮੈਂ ਹੀ ਆ ਜਿਹੜੀ ਕਿ ਤੁਹਾਨੂੰ ਕੋਈ ਜਵਾਬ ਨਹੀਂ ਦਿੰਦੀ। ਤੁਹਾਨੂੰ ਵੀ ਪਤਾ ਅੱਜ ਕੱਲ੍ਹ ਦੀਆਂ ਨੂੰਹਾਂ ਕਿਤਨਾ ਮਿੰਟ ਤੋਂ ਪਹਿਲਾਂ ਜਵਾਬ ਦੇ ਦਿੰਦੀਆਂ ਵਾ।
ਕਹਿੰਦੀ ਮੈਂ ਤੇ ਪੁੱਤ ਪੁੱਤ ਕਰਦੀ ਰਹਿੰਦੀ ਹਰ ਵੇਲੇ।
ਵੇਖ ਲੈ ਹੁਣ ਕੀ ਕਹਿਣ ਡਈ ਆ।
ਤੇ ਹੋਰ ਕੀ?
ਨੀ ਵਾਹ ਨੀ Jasbir Kaur, ਅੰਦਰ ਕੁਛ ਤੇ ਬਾਹਰ ਕੁਛ।
ਸੁਰਜੀਤ ਭੈਣ ਜੀ, ਇਹ ਤੇ ਗੱਲ ਹੋ ਗਈ, ਹਾਥੀ ਦੇ ਦੰਦ ਖਾਣ ਨੂੰ ਹੋਰ ਤੇ ਵਿਖਾਣ ਨੂੰ ਹੋਰ।
ਵਿਖਾਣ ਨੂੰ ਹੋਰ। ਇਹਦਾ ਉਹੀ ਹਾਲ ਹੈਗਾ ਈ।
ਹਾਂ।
ਸਾਡੇ ਸਾਹਮਣੇ ਵੇਖ ਕਿਸ ਤਰ੍ਹਾਂ ਲੰਬੇ ਪੋਚੇ ਲਾਣ ਡਈ।
ਕਿੱਡੀਆਂ ਮੱਤਾਂ ਸਾਨੂੰ ਦੇਣ ਡਈ ਸੀ।
ਦੇਣ ਡਈ।
ਇੰਜ ਕਰੋ, ਤੁਹਾਡੀਆਂ ਨੂੰਹਾਂ ਖੁਸ਼ ਰਹਿਣਗੀਆਂ। ਇੰਜ ਕਰੋ, ਮੈਂ ਤੇ ਪੁੱਤ ਤੋਂ ਸਿਵਾ ਗੱਲ ਹੀ ਕੋਈ ਨਹੀਂ ਕਰਦੀ।
ਤਾਂ ਵੇਖ ਲੈ।
ਵੇਖ ਲੈ ਕੀ ਹਾਲ ਹੈ ਤੇਰਾ। ਤੂੰ ਜੋ ਕੋਈ ਕਰਨੀ ਹੈ, ਸਭ ਕੁਝ ਦੱਸ ਦਿੱਤਾ ਉਹਨੇ। ਚੱਲ ਨੀ ਚੱਲੀਏ, ਇਹਦੇ ਕੋਲ ਕੀ ਮੱਤ ਲੈਣੀ ਹੈ।
ਹਾਂ। ਆ ਲੈ।